ਤੁਸੀਂ ਉਹ ਬਾਕੀ ਛੱਡੋ, ਆਪਾਂ ਤੁਸੀਂ ਉਹ ਐਡਜਰਨ ਹੋ ਗਿਆ ਸੀਗਾ ਹਾਊਸ, ਤੁਸੀਂ ਅਲੀ ਸਾਹਿਬ ਨੇ, ਮੈਂ ਇਹਨਾਂ ਤੋਂ ਸ- ਅਹ ਨਾਲ ਗੱਲ ਕਰਕੇ ਗਿਆ ਤੋਂ ਬੋਲ ਰਹੇ ਸੀ। ਸਰ, ਤੁਸੀਂ ਪਹਿਲਾਂ ਸਾਨੂੰ ਛੱਡੋ ਜੀ, ਜਾਂ ਸੀਂਚੇਵਾਲ ਸਾਹਿਬ ਨੂੰ ਛੱਡੋ, ਤੁਸੀਂ ਤੁਸੀਂ ਇਹਨਾਂ ਤੋਂ ਪੁੱਛੋ। ਇਹਨਾਂ ਨੇ ਵੀ ਆਖਰ ਨੂੰ ਲੋਕ ਨੁਮਾਇੰਦੇ ਨੇ, ਇਹ ਇਹ ਐਡਵਰਸ ਸਿਚੁਏਸ਼ਨ ਦੇ ਵਿੱਚ ਵੀ ਆਪਦੀ ਸੀਟ ਤੋਂ ਜਿੱਤਦੇ ਰਹੇ ਨੇ, ਇਹਨਾਂ ਤੋਂ ਪੁੱਛ ਲਓ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਪਲੀਜ਼ ਮੈਂ ਦੁਬਾਰਾ ਤੁਹਾਨੂੰ ਰਿਕੁਐਸਟ ਕਰਦਾ ਕਿ ਇਹਨਾਂ ਨੂੰ ਕਿ ਥੋੜੀ ਬਹੁਤ ਇੰਨੇ ਸਿਆਣੇ ਸੁਲਝੇ ਸੀਜ਼ਨਡ ਬੰਦੇ ਤੋਂ ਇਹੋ ਜਿਹੀ ridiculous discussion I never expected. So please ਮੈਂ ਰਿਕੁਐਸਟ ਕਰੂੰਗਾ, ਤੁਸੀਂ ਅਲੀ ਸਾਹਿਬ ਦੀ ਗੱਲ ਪਲੀਜ਼ ਹਾਊਸ ਜ਼ਰੂਰ ਸੁਣ ਕੇ ਜਾਵੇ ਜੀ। Thank you ਜੀ।
ਅ, ਮੈਂ ਮੰਤਰੀ ਜੀ, ਆਪਾਂ ਹੁਣ ਅਯਾਲੀ ਸਾਹਿਬ, ਮੰਤਰੀ ਜੀ ਨੇ ਕਿਹਾ ਤੇ ਇਹਨਾਂ ਦੀ ਗੱਲ ਮੈਂ ਮੈਨੂੰ ਲੱਗਦਾ ਮੈਂ ਮੰਨ ਲਾਂ। ਹਾਂਜੀ ਜੀ, ਅ, ਅ, ਰਵਜੋਤ ਜੀ। ਜੀ,
ਜੀ ਜੀ ਅ, ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਸਮਾਂ ਦਿੱਤਾ। ਸਰ, ਮੈਂ ਇੱਕ ਮਿੰਟ 'ਚ ਹੀ ਆਪਣੀ ਗੱਲ ਰੱਖਣੀ ਚਾਹੂੰਗਾ ਕਿ ਮੈਂ ਸਰ ਅ, ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨਾਲ ਅ, ਕਾਫੀ ਨੇੜੇ ਤੋਂ ਜੁੜਿਆ, ਕਿਉਂਕਿ ਸਾਡਾ ਮਹਿਕਮਾ ਵੀ ਲੋਕਲ ਬੋਡੀਜ਼ ਆ ਤੇ ਮੈਨੂੰ ਅ, ਸਮਾਂ ਵੀ ਲੱਗਿਆ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਨ ਦਾ। ਬੁੱਢਾ ਦਰਿਆ ਬਾਰੇ ਅਸੀਂ ਕਿੱਦਾਂ ਉਹਨੂੰ ਆਪਾਂ ਸਾਫ਼ ਕਰਨਾ, ਉਹ ਬੜਾ ਵਧੀਆ ਕੰਮ ਕਰ ਰਹੇ ਨੇ, ਪੂਰਾ ਸਾਡਾ ਸਹਿਯੋਗ ਮਿਲ ਰਿਹਾ। ਤੇ ਮੈਨੂੰ ਬੜਾ ਸਰ ਨਿੱਜੀ ਦੁੱਖ ਹੋਇਆ ਕਿ ਇੱਕ ਸੰਤ ਬਾਰੇ, ਇੱਕ ਉਹ ਸ਼ਖਸੀਅਤ ਬਾਰੇ ਜਿਹਨਾਂ ਦਾ ਇੰਨਾ ਤਜਰਬਾ ਆ ਵਾਤਾਵਰਨ, ਜਿਨ੍ਹਾਂ ਦੀ ਉਹਨਾਂ ਦੀ ਕੋਈ ਲਾਲਚ ਨਹੀਂ ਹੈਗੀ। ਲਾਲਚ ਸਿਰਫ ਇਹ ਹੈ ਕਿ ਵਾਤਾਵਰਨ ਦੀ ਕਿੱਦਾਂ ਸੰਭਾਲ ਹੋਵੇ, ਵਾਤਾਵਰਨ ਦਾ ਕਿੱਦਾਂ ਰੱਖ ਰਖਾਵ ਹੋਵੇ ਤੇ ਉਹਨੂੰ ਕਿੱਦਾਂ ਸੁਰੱਖਿਅਤ ਕੀਤਾ ਜਾਵੇ। ਤੇ ਮੈਂ ਸਮਝੂਗਾ ਕਿ ਉਹ ਉਸ ਨਗਰੀ ਚੋਂ ਆਉਂਦੇ ਨੇ ਜਿੱਥੇ ਸਾਡੇ ਬਾਬਾ ਬਾਬਾ ਜੀ ਗੁਰੂ ਨਾਨਕ ਦੇਵ ਜੀ ਦੀ ਉਹ ਨਗਰੀ ਆ। ਤੇ ਜੋ ਸਾਡੇ ਲੀਡਰ ਆਫ ਆਪੋਜੀਸ਼ਨ ਜੀ ਨੇ ਕਿਹਾ, ਜੋ ਸ਼ਬਦ ਬਦਲੇ ਅ, ਵਰਤੇ ਆ ਉਹਨਾਂ ਵਾਸਤੇ, ਮੈਂ ਕਹੂੰਗਾ ਕਿ ਉਸ ਗੁਰੂ ਦੀ ਨਗਰੀ ਦਾ ਅਪਮਾਨ ਆ, ਪੰਜਾਬ ਦਾ ਅਪਮਾਨ ਆ ਸਰ, ਪੂਰੇ ਦੇਸ਼ ਦਾ ਅਪਮਾਨ ਆ, ਕਿਉਂਕਿ ਉਹ ਇਹ ਨਹੀਂ ਹੈਗੀ ਕਿ ਉਹਨੂੰ ਹਿੰਦੁਸਤਾਨ 'ਚ ਜਾਣਦੇ ਨੇ ਸਰ, ਉਹ world world famous environmental personality ਹੈ ਸਰ। ਇਨਵਾਇਰਮੈਂਟਲ ਹੀਰੋ ਦੇ ਨਾਂ ਤੇ ਸਰ ਉਹਨੂੰ ਜਾਣਿਆ ਜਾਂਦਾ। ਤੁਸੀਂ ਸਰਚ ਵੀ ਕਰੋਗੇ ਗੂਗਲ ਤੇ ਤੇ ਐਜ਼ ਇਨਵਾਇਰਮੈਂਟਲ ਹੀਰੋ ਤੇ ਸਰ ਉਹ ਉਹਨਾਂ ਦਾ ਨਾਂ ਚੱਲਦਾ ਹੈਗਾ। ਤੇ ਮੈਂ ਇੱਕ ਗੱਲ ਹੋਰ ਸਦਨ ਵਿੱਚ ਮੈਂ ਸਦਨ 'ਚ ਰੱਖਣਾ ਚਾਹੂੰਗਾ ਕਿ ਸਿੰਸ ਪ੍ਰਤਾਪ ਸਿੰਘ ਬਾਜਵਾ ਜੀ ਉਹ ਲੀਡਰ ਆਫ ਆਪੋਜੀਸ਼ਨ ਨੇ, ਉਹ ਉਹ ਜਦੋਂ ਵੀ ਹਾਊਸ 'ਚ ਆਉਣ, ਉਹ ਕਲੀਅਰ ਕਰਨ ਜਿਹੜਾ ਉਹਨਾਂ ਦਾ ਆਪਣੇ ਲਫ਼ਜ਼ ਜਿਹੜਾ ਬਿਆਨ ਸੀਗਾ ਉਹ ਆਪਣਾ ਇੰਡੀਵਿਜੂਅਲ ਸੀ, ਕਿਉਂਕਿ ਉਹ since he represent Congress party sir, leader of house ਨੂੰ, ਲੀਡਰ ਆਫ ਆਪੋਜੀਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ ਕਿ ਕਾਂਗਰਸ ਪਾਰਟੀ ਦਾ ਸੀਗਾ। ਇਹ ਮੈਂ ਜ਼ਰੂਰ ਮਤਲਬ ਕਿ ਉਹਨਾਂ ਕੋਲ ਸਰ ਜਵਾਬ ਲੈਣਾ ਚਾਹੂੰਗਾ ਜਦੋਂ ਵੀ ਆਉਣਗੇ ਸਰ। ਧੰਨਵਾਦ ਸਰ ਸਮਾਂ ਦੇਣ ਲਈ ਜੀ।
Thank you. Sohan Sahib.
Sir, Congress ਦੇ ਬਾਰੇ ਚ ਨਾ ਮੈਂ ਅੱਜ ਇੱਕ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ, ਕਹਾਣੀ ਹੈ ਸਰ, ਤੁਹਾਨੂੰ ਪਤਾ ਲੱਗ ਜੂਗਾ ਵੀ ਕਾਂਗਰਸ ਕਰਦੀ ਕੀ ਹੈ ਇਸ ਸਦਨ ਦੇ ਵਿੱਚ। ਸਰ, ਇੱਕ ਵਾਰ ਨਾ ਕਿਸੇ ਦੇ ਘਰ ਦੇ ਵਿੱਚ ਪੰਜ ਚੋਰਾਂ ਨੇ ਪਲੈਨਿੰਗ ਕਰ ਲਈ ਕਿ ਆਪਾਂ ਇਹਦੇ ਫਲਾਣੇ ਘਰ ਦੇ ਵਿੱਚ ਚੋਰੀ ਕਰਨ ਜਾਣਾ।
ਸਰ ਉਹ ਪੰਜ ਚੋਰ ਵੜ ਗਏ। ਜਦੋਂ ਚੋਰੀ ਹੋਣ ਲੱਗੀ, ਠੁੱਕ ਠੁੱਕ ਹੋਣ ਲੱਗੀ, ਸਾਰਾ ਕੁਝ ਕਰਨ ਲੱਗੇ, ਬਾਹਰ ਰੌਲਾ ਪੈ ਗਿਆ ਪਿੰਡ ਦੇ ਵਿੱਚ ਕਿ ਵੀ ਚੋਰ ਵੜਿਆ ਜੀ ਪਿੰਡ ਆਪਣੇ ਕਿਸੇ ਦੇ ਘਰੇ। ਪਿੰਡ ਇਕੱਠਾ ਹੋ ਗਿਆ ਜੀ ਸਾਰਾ। ਉਹ ਜਿਹੜੇ ਪੰਜ ਚੋਰ ਵੜੇ ਹੋਏ ਸੀ, ਜਿਵੇਂ ਸਦਨ 'ਚ ਹੁਣ ਵੜੇ ਹੋਏ ਨੇ ਇਹ, ਉਹਨਾਂ ਨੇ ਕਹਿੰਦੇ ਪੰਜਾਂ ਨੇ ਮਤਾ ਪਾਇਆ, ਕਹਿੰਦੇ ਵੀ ਊਂ ਤਾਂ ਮਾਰੇ ਗਏ ਵੀ ਪਿੰਡ ਇਕੱਠਾ ਹਾਂ, ਕਹਿੰਦੇ ਵੀ ਅਸੀਂ ਫਸ ਗਏ, ਕਹਿੰਦੇ ਵੀ ਊਂ ਤਾਂ ਕਹਿੰਦੇ ਵੀ ਫੜੇ ਜਾਵਾਂਗੇ, ਐਂ ਕਰੋ ਹੁਣ ਇੱਕੋ ਤਰੀਕਾ ਬਚਦਾ ਵੀ ਹੁਣ ਪੰਜ ਪੰਜਾਂ ਚੋਂ ਇੱਕ ਜਣਾ ਜਿਹੜਾ ਹੈਗਾ ਉਹਨੂੰ ਬਣਾ ਲਓ ਵੀ ਚੋਰ।
ਸ਼ਬਦਾਂ ਦੀ ਮਰਿਆਦਾ ਨੂੰ ਥੋੜਾ ਜਿਹਾ ਠੀਕ ਰੱਖੋ ਜੀ।
ਕਹਿੰਦੇ ਫੇਰ ਕਹਿੰਦੇ ਚਾਰ ਜਣੇ ਰੌਲਾ ਪਾ ਲਓ, ਫੜ ਲਿਆ ਉਹ, ਫੜ ਲਿਆ ਓਏ। ਉਹ ਗੱਲ ਅੱਜ ਇਹਨਾਂ ਨੇ ਕੀਤੀ, ਫੜ ਲਿਆ ਫੜ ਲਿਆ ਰੌਲਾ ਪਾ ਕੇ। ਅੱਜ ਇਹਨਾਂ ਨੇ ਆਪ ਇੱਕ ਜਣੇ ਨੇ ਇਹਨਾਂ ਨੇ ਉਹ ਇਹ ਗਲਤ ਗੱਲ ਕੀਤੀ ਸਾਡੇ ਸੰਤ ਸੀਚੇਵਾਲ ਜੀ ਬਾਰੇ ਚ, ਤੇ ਹੁਣ ਬਾਕੀ ਜਿਹੜੇ ਸੀ ਉਹ ਮੁੱਕਰ ਗਏ ਇਸ ਗੱਲ ਤੋਂ, ਕਹਿੰਦੇ ਸਾਡਾ ਤਾਂ ਬਿਆਨ ਹੈ ਨਹੀਂ, ਮਾਫੀ ਮੰਗਣ ਤਾਂ ਉਹ ਮੰਗਣ। ਸੋ ਸਰ ਇਹਨਾਂ ਨੇ ਆਹ ਕੀਤਾ। ਸਰ ਜਿੱਥੇ ਤੱਕ ਗੱਲ ਰਹੀ ਸ਼ਹੀਦ ਆਜਮ ਭਗਤ ਸਿੰਘ ਜੀ ਦੀ ਤੇ ਬਾਬਾ ਸਾਹਿਬ ਦੀ, ਸਰ ਆਹ ਸਾਡਾ ਅਸੀਂ ਕੱਲ ਬਜਟ ਪੇਸ਼ ਕੀਤਾ। ਦੇਖੋ ਸਰ, ਇਸ ਬਜਟ ਦੇ ਉੱਤੇ ਸਭ ਤੋਂ ਪਹਿਲਾ ਫੋਟੋ, ਸਭ ਤੋਂ ਪਹਿਲੀ ਫੋਟੋ ਸਰ ਦੇਖੋ, ਅਸੀਂ ਸ਼ਹੀਦ ਆਜਮ ਭਗਤ ਸਿੰਘ ਜੀ ਦੀ ਲਗਾਈ ਹੈ, ਫਿਰ ਬਾਬਾ ਸਾਹਿਬ ਦੀ ਲਗਾਈ ਹੈ। ਸਰ ਇੱਕ ਬਜਟ, ਇੱਕ ਬਜਟ, ਇੱਕ ਬਜਟ ਅੱਜ ਤੱਕ ਇਤਿਹਾਸ ਦੇ ਅੰਦਰ ਕਾਂਗਰਸ ਪਾਰਟੀ ਆਪਣਾ ਦੱਸ ਦਵੇ, ਇੱਕ ਡਾਕੂਮੈਂਟ, ਬਜਟ ਛੱਡੋ ਸਰ, ਇਹ ਆਪਣੇ ਅੱਜ ਤੱਕ ਦੇ ਇਤਿਹਾਸ ਦੇ ਅੰਦਰ ਇੱਕ ਡਾਕੂਮੈਂਟ ਇਹੋ ਜਿਹਾ ਪੇਸ਼ ਕਰ ਦੇਣ ਜਿਹਦੇ ਤੇ ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ ਹੋਵੇ ਜਾਂ ਬਾਬਾ ਸਾਹਿਬ ਦੀ ਫੋਟੋ ਹੋਵੇ। ਸਰ ਮੈਂ ਹੈਰਾਨ ਹੈ ਕਿ ਜਿਹੜੇ ਬੰਦਿਆਂ ਨੇ ਸਰ ਜਿਸ ਦਿਨ ਸਰ ਕਾਂਗਰਸ ਪਾਰਟੀ ਦਾ ਤਾਂ ਇਹ ਹਾਲ ਸੀ, ਜਿਸ ਦਿਨ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਪਹਿਲੀ ਇਲੈਕਸ਼ਨ ਲੜਨੀ ਸੀ, sir if I am not wrong, sir Congress party ਨੇ ਬਾਬਾ ਸਾਹਿਬ ਦੇ ਅਗੇਂਸਟ ਇੱਕ ਬੰਦਾ ਖੜਾ ਕੀਤਾ ਤਾਂ ਜੋ ਬਾਬਾ ਸਾਹਿਬ ਉਹ ਇਲੈਕਸ਼ਨ ਜਿੱਤ ਨਾ ਜਾਣ। ਸਰ ਕਮਾਲ ਦੀ ਉਹਨਾਂ ਦਾ ਪੀਏ ਖੜਾ ਕੀਤਾ, ਹੈਰਾਨੀ ਦੀ ਗੱਲ। ਸਰ ਜਿਹੜੇ ਬੰਦੇ ਬਾਬਾ ਸਾਹਿਬ ਦੇ ਬਾਰੇ ਚਾਹੀਦੀਆਂ ਕੋਝੀਆਂ ਚਾਲਾਂ ਚੱਲਦੇ ਹੋਣ, ਜਿਹੜੀ ਪਾਰਟੀ ਬਾਬਾ ਸਾਹਿਬ ਦੀ ਆਈਡੀਓਲੋਜੀ ਤੇ ਕਦੇ ਜਿਨ੍ਹਾਂ ਨੇ ਇੱਕ ਦਿਨ ਕਦੇ ਪਹਿਰਾ ਤੱਕ ਨਾ ਦਿੱਤਾ ਹੋਵੇ, ਸਰ ਅੱਜ ਉਹ ਚੀਚੀ ਉਂਗਲੀ ਨੂੰ ਖੂਨ ਲਾ ਕੇ ਆਪਣੇ ਆਪ ਨੂੰ ਸ਼ਹੀਦ ਕਰਾਉਣ ਨੂੰ ਫਿਰਦੇ ਨੇ, ਸ਼ਹੀਦ ਕਰਾਉਣ ਨੂੰ ਫਿਰਦੇ ਨੇ। ਸਰ ਇਹ ਪੰਜਾਬ, ਇਹ ਪੰਜਾਬ ਤੇ ਸਰ ਸਮਸਤ ਤਿੰਨ ਕਰੋੜ ਪੰਜਾਬੀ ਅੱਜ ਇਸ ਸਦਨ ਨੂੰ ਦੇਖ ਰਹੇ ਨੇ ਔਰ ਇਸ ਸਦਨ ਦੇ ਜ਼ਰੀਏ ਉਹ ਇਹ ਵੀ ਦੇਖ ਰਹੇ ਨੇ ਕਿ ਇਹ ਜਿਹੜਾ ਅੱਜ ਬਜਟ ਤੁਸੀਂ ਕੱਲ ਅਸੀਂ ਪੇਸ਼ ਕੀਤਾ, ਇਹ ਕਿੱਡਾ ਲੋਕ ਪੱਖੀ ਬਜਟ ਸੀ, ਜਿਹਦੇ 'ਚ ਸਿਹਤ ਦੀ ਗੱਲ ਹੋਈ, ਜਿਹਦੇ 'ਚ ਸਿੱਖਿਆ ਦੀ ਗੱਲ ਹੋਈ, ਜਿਹਦੇ 'ਚ ਸਿੱਖਿਆ ਦੀ ਗੱਲ ਹੋਈ, ਸਰ ਮੈਂ ਦੱਸਦਾ, ਜਿਹਦੇ 'ਚ ਇੰਡਸਟਰੀ ਦੀ ਗੱਲ ਹੋਈ ਸਰ, ਜਿਹਦੇ ਵਿੱਚ ਰੂਰਲ ਡਿਵੈਲਪਮੈਂਟ ਦੀ ਗੱਲ ਹੋਈ।
ਇਹ ਬਜਟ ਤੇ ਬੋਲ ਲਿਓ ਤੁਸੀਂ, ਬਜਟ
ਸਰ, ਸਾਰੀਆਂ ਗੱਲਾਂ ਜਿਹਦੇ ਚ ਹੋਈਆਂ, ਅੱਜ ਐਨੇ ਇੰਪੋਰਟੈਂਟ ਜਗ੍ਹਾ ਦੇ ਉੱਤੇ ਖੜ ਕੇ ਔਰ ਐਨੇ ਇੰਪੋਰਟੈਂਟ ਟਾਸਕ ਦੇ ਉੱਤੇ ਇਹ ਬਹਿਸ ਕਰਨ ਦੀ ਬਜਾਏ ਇਹ ਆ ਹਮੇਸ਼ਾ ਹਮੇਸ਼ਾ ਜਾਣੀ ਕਿ ਇਹ ਜਿਹੜਾ ਸਦਨ ਦਾ ਮਾਹੌਲ ਹੈ, ਇਹ ਖਰਾਬ ਕਰਦੇ ਨੇ। ਸਰ, ਆਖਰ ਚ ਇੱਕੋ ਗੱਲ ਕਹਿਣੀ ਹੈ ਸਰ, ਤੁਹਾਡੇ ਇੱਕ ਅੱਗੇ ਬੇਨਤੀ ਹੈ ਸਰ, ਇਹਨਾਂ ਦਾ ਤਰੀਕਾ ਇੱਕ ਹੈ ਕਿ ਵਾਕ ਆਊਟ ਕਰਨਾ। ਇੱਕ ਵੀ ਸੈਸ਼ਨ ਦੱਸ ਦਿਓ ਸਰ ਜਿਹਦੇ ਚ ਕਾਂਗਰਸ ਪਾਰਟੀ ਦੇ ਨੁਮਾਇੰਦੇ ਵਾਕ ਆਊਟ ਕਰਕੇ ਨਾ ਗਏ ਹੋਣ। ਸਰ, ਬੇਸਿਕਲੀ ਤਾਂ ਇਹ ਭਗੌੜੇ ਨੇ, ਭਗੌੜੇ। ਸਰ, ਇਹਨਾਂ ਦੇ ਲਈ ਸ਼ਬਦ ਤਾਂ ਇਹ ਹੈ ਕਿ ਭਗੌੜੇ ਨੇ, ਇਹਨਾਂ ਦਾ ਸਟੈਂਡ ਕੋਈ ਨਹੀਂ। ਜਦ ਇਹਨਾਂ ਨੂੰ ਪਤਾ ਸੀ ਕਿ ਅੱਜ ਅਸੀਂ ਕਿਸੇ ਚੀਜ਼ ਦੇ ਉੱਤੇ ਬਹਿਸ ਕਰ ਹੀ ਨਹੀਂ ਸਕਦੇ, ਅਸੀਂ ਉਹਦੇ ਯੋਗ ਨਹੀਂ, ਤਾਂ ਸਰ ਇਹ ਸਦਨ ਛੱਡ ਕੇ ਭੱਜੇ ਨੇ। ਇਹਨਾਂ ਦੇ ਕੋਲ ਕੋਈ ਹੋਰ ਬਹਾਨਾ ਨਹੀਂ ਸੀ। ਸੋ ਸਰ, ਅਸੀਂ ਇਸ ਗੱਲ ਦੇ ਲਈ ਬਿਲਕੁਲ ਤੁਹਾਨੂੰ ਸਿਫਾਰਿਸ਼ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਬਣਦੀ ਹੋਈ ਸਖਤ ਕਾਰਵਾਈ ਕੀਤੀ ਜਾਵੇ ਜੀ।
Thank you Ayali ਸਾਹਿਬ।
ਧੰਨਵਾਦ ਸਪੀਕਰ ਸਾਹਿਬ।
ਠੀਕ।
ਬੜਾ ਅਹਿਮ ਜਿਹੜਾ ਪਿੰਡਾਂ ਦਾ ਮਸਲਾ ਇਹ, ਇਹਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਕਿ ਛੱਪੜਾਂ ਦੀ ਗੱਲ ਕਰ ਰਹੇ ਸੀ ਵੀ ਕਿਸੇ ਟਾਈਮ ਇਹ ਬੜੇ ਸਾਫ਼ ਹੁੰਦੇ ਸੀ, ਮੀਂਹ ਦਾ ਪਾਣੀ ਰੇਨ ਵਾਟਰ ਸਟੋਰੇਜ ਦਾ ਕੰਮ ਆਉਂਦਾ ਸੀ, ਉਸ ਤੋਂ ਬਾਅਦ ਗਲੀਆਂ ਨਾਲੀਆਂ ਨੇ ਗੰਦੇ ਹੋ ਗਏ, ਹੁਣ ਗੰਦਗੀ ਦਾ ਸਰੋਤ ਨੇ। ਇਹਦੇ ਤੇ ਇੱਕ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਕਾਂਗਰਸੀ ਗਵਰਨਮੈਂਟ ਸੀ ਸੈਂਟਰ ਦੇ ਵਿੱਚ, ਇੱਕ ਬੁੱਕ ਜਾਰੀ ਹੋਈ ਸੀਗੀ, Technical Note on Solid and Liquid Waste Management in Rural Areas, issued by Government of India and UNICEF. UNICEF ਇੱਕ ਯੂ ਐਨ ਦੀ ਯੂਐਨਓ ਦੀ ਬਾਡੀ ਆ, ਉਹਦੇ ਵੱਲੋਂ ਇਹ ਡਿਜ਼ਾਈਨ ਤਿਆਰ ਕੀਤਾ ਗਿਆ ਸੀਗਾ ਕਿ ਅਸੀਂ ਕੁਦਰਤੀ ਤੌਰ ਤੇ ਇਹਨਾਂ ਛੱਪੜਾਂ ਨੂੰ ਕਿਸ ਤਰ੍ਹਾਂ ਸਾਫ਼ ਕਰਨਾ। ਉਹਦੇ ਵਿੱਚ ਸਭ ਤੋਂ ਪਹਿਲਾਂ ਸੀ ਵੀ ਜਿਹੜਾ ਪਾਣੀ ਇਕੱਠਾ ਹੋਣਾ, ਸਭ ਤੋਂ ਪਹਿਲਾਂ ਇੱਕ ਵੈਲ ਦੇ ਵਿੱਚ ਪਾਣੀ ਇਕੱਠਾ ਹੋਣਾ, ਜਿੱਥੇ ਜਿਹੜੇ ਚਾਹੇ ਕੋਈ ਲਿਫਾਫੇ ਨੇ ਜਾਂ ਹੋਰ ਚੀਜ਼ਾਂ ਉਹਦੇ ਵਿੱਚ ਰਹਿ ਜਾਣ। ਉਸ ਤੋਂ ਬਾਅਦ ਪਾਣੀ ਪੁਣ ਕੇ ਪਹਿਲੇ ਪੋਰਸ਼ਨ ਦੇ ਵਿੱਚ ਆਵੇ। ਚਾਰ ਪੋਰਸ਼ਨ ਬਣਾਏ ਗਏ ਸੀ ਉਹਦੇ ਵਿੱਚ ਕਿ ਪਹਿਲੇ ਪੋਰਸ਼ਨ ਦੇ ਵਿੱਚ ਜਿਹੜੀ ਗੰਦਗੀ ਆ, ਜਿਹੜੀ ਗਾਬ ਹੈਗੀ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹੜੀ ਸਾਰੇ ਛੱਪੜ ਦੇ ਵਿੱਚ ਹੀ ਬੈਠ ਜਾਂਦੀ ਸੀ, ਥੱਲੇ ਉਹਦੇ ਮਸਾਮ ਬੰਦ ਕਰਕੇ ਲੇਅਰ ਬਣ ਜਾਂਦੀ ਸੀ ਕਿ ਪਾਣੀ ਨੀਚੇ ਨਹੀਂ ਜਾਂਦਾ ਸੀ, ਤਾਂ ਉਹ ਪਹਿਲੇ ਪੋਰਸ਼ਨ ਦੇ ਵਿੱਚ ਗੰਦਗੀ ਸਾਰੀ ਸੈਟਲ ਹੋ ਜਾਂਦੀ ਸੀ। ਫਿਰ ਇੱਕ ਪਾਈਪ ਲੱਗ ਗਿਆ ਕਿ ਨਿੱਤਰ ਕੇ ਪਾਣੀ ਦੂਜੇ ਜਾਂਦਾ, ਦੂਜੇ ਚੋਂ ਫਿਰ ਤੀਜੇ ਤੇ ਤੀਜੇ ਤੋਂ ਚੌਥੇ ਦੇ ਵਿੱਚ। ਸੋ ਉਸ ਸਮੇਂ ਇੱਕ ਮਾਡਲ ਦੇਤਵਾਲ ਪਿੰਡ ਦੇ ਵਿੱਚ ਮੁਹੰਮਦ ਇਸ਼ਫਾਕ ਜੀ, ਜਿਹੜੇ ਬਾਅਦ ਦੇ ਵਿੱਚ ਇਹ ਇਹਨਾਂ ਕੰਮਾਂ ਕਰਕੇ ਉਹਨੂੰ ਅਵਾਰਡ ਵੀ ਮਿਲੇ ਤੇ ਆਈਏਐਸ ਵੀ ਬਣੇ ਉਹ, ਤੇ ਹੁਣ ਉਹ ਇਸੇ ਡਿਪਾਰਟਮੈਂਟ ਵਾਟਰ ਸਪਲਾਈ ਦੇ ਪੰਜਾਬ ਸਰਕਾਰ ਚੋਂ ਸੈਕਟਰੀ ਰਿਟਾਇਰ ਹੋਏ ਨੇ। ਸੋ ਉਹ ਮਾਡਲ ਤਿਆਰ ਕੀਤਾ ਗਿਆ ਤੇ ਸੈਂਟਰ ਗਵਰਨਮੈਂਟ ਦੇ ਵਿੱਚ ਮੈਡਮ ਰਾਜਵੰਤ ਕੌਰ ਸੰਧੂ ਸੈਕਟਰੀ ਸੀਗੇ ਰੂਰਲ ਡਿਵੈਲਪਮੈਂਟ ਤੇ ਵਾਟਰ ਸਪਲਾਈ ਮਹਿਕਮੇ ਦੇ, ਉਹ ਆਪ ਆਏ, ਆਪਦੀ ਐਕਸਪਰਟਸ ਦੀ ਟੀਮ ਲੈ ਕੇ ਆਏ।
ਉਹ ਪਾਣੀ ਬਕਾਇਦਾ ਉਹਦੀਆਂ ਰਿਪੋਰਟਾਂ ਲਈਆਂ ਗਈਆਂ, ਟੈਸਟ ਕੀਤੇ ਗਏ, ਤਾਂ ਜਿਹੜਾ ਚੌਥੇ ਪੋਰਸ਼ਨ ਦਾ ਪਾਣੀ ਸੀ ਉਹ ਬਿਲਕੁਲ ਸਾਫ਼ ਸੀ ਤੇ ਉਹ ਖੇਤਾਂ ਲਈ ਇਰੀਗੇਸ਼ਨ ਲਈ ਵਰਤਿਆ ਜਾ ਸਕਦਾ ਸੀ। ਲੇਕਿਨ ਇਹ 'ਚ ਕਮੀ ਕੀ ਸੀ ਕਿ ਜਦੋਂ ਜ਼ਿਆਦਾ ਬਰਸਾਤ ਹੋ ਜਾਵੇ ਤਾਂ ਉਹ ਬੰਨ੍ਹ ਟੁੱਟ ਜਾਂਦੇ ਸੀ। ਸੋ ਉਹਦੇ ਲਈ ਫਿਰ ਰਿਕਮੈਂਡੇਸ਼ਨ ਹੋਈ ਕਿ ਇਹਨੂੰ ਪੱਕਾ ਕਰ ਦਿੱਤਾ ਜਾਵੇ ਤਾਂ ਜੋ ਮੀਂਹ ਦੇ ਵਿੱਚ ਵੀ ਇਹ ਟੁੱਟਣ ਨਾ। ਹੁਣ ਸਾਡੇ ਕਈ ਪਿੰਡ ਬਣੇ ਨੇ, ਸਰਾਭਾ ਪਿੰਡ ਜਾ ਕੇ ਤੁਸੀਂ ਦੇਖ ਸਕਦੇ ਹੋ, ਸੱਤ ਅੱਠ ਸਾਲ ਹੋ ਗਏ ਕਿ ਪਹਿਲੇ ਪੋਰਸ਼ਨ 'ਚ ਪਾਣੀ ਨਿੱਤਰ ਕੇ ਦੂਜੇ ਜਾਂਦਾ, ਤੀਜਾ ਚੌਥਾ ਖਾਲੀ ਰਹਿੰਦੇ ਨੇ ਕਿਉਂਕਿ ਉਹ ਸਾਫ਼ ਪਾਣੀ ਅਬਜ਼ੌਰਬ ਹੋ ਜਾਂਦਾ। ਇਹਦੇ ਨਾਲ ਚਾਰ ਮਸਲੇ, ਇੱਕ ਸੈਨੀਟੇਸ਼ਨ ਦਾ ਮਸਲਾ ਹੱਲ ਹੋ ਰਿਹਾ, ਪਿੰਡਾਂ 'ਚ ਜਿਹੜਾ ਪਾਣੀ ਗਲੀਆਂ ਛੱਪੜ ਭਰਿਆ, ਗਲੀਆਂ ਵੀ ਭਰੀ, ਨਾਲੀਆਂ 'ਚ ਵੀ ਪਾਣੀ ਖੜਾ, ਨਾਲੀਆਂ ਤੋਂ ਬਾਅਦ ਗਲੀਆਂ 'ਤੇ ਵੀ ਖੜਾ, ਤੇ ਪਾਣੀ ਇੱਕ ਤਾਂ ਸੈਨੀਟੇਸ਼ਨ ਦਾ ਮਸਲਾ ਹੱਲ, ਦੂਸਰਾ ਨੈਚੁਰਲ ਵਾਟਰ ਟਰੀਟਮੈਂਟ, ਤੀਜਾ ਰੇਨ ਵਾਟਰ ਹਾਰਵੈਸਟਿੰਗ, ਜਿਹੜਾ ਆਪਾਂ ਕਹਿੰਦੇ ਰੀਚਾਰਜਿੰਗ, ਜਿਹੜਾ ਪਾਣੀ ਥੱਲੇ ਜਿਹੜਾ ਸਾਡਾ ਡੂੰਘਾ ਜਾ ਰਿਹਾ, ਸਾਫ਼ ਪਾਣੀ ਜਾ ਕੇ ਰੀਚਾਰਜ ਹੋ ਜਾਵੇ। ਸੋ ਇਹ ਸਾਰੇ ਮਸਲਿਆਂ ਦਾ ਹੱਲ ਸੀ। ਉਸ ਤੋਂ ਬਾਅਦ ਦੋ ਹਜ਼ਾਰ ਦਸ ਦੇ ਵਿੱਚ ਇੱਕ ਕਿਤਾਬ ਛਪੀ ਹੈ, ਮੈਂ ਤੁਹਾਨੂੰ ਸਾਰਾ ਭੇਜੂੰਗਾ, ਗਵਰਨਮੈਂਟ ਆਫ ਇੰਡੀਆ ਦੀ, ਇਹ success story on liquid management, liquid waste management Detwal ਪਿੰਡ ਦੀ, ਜਿਹਦੇ ਵਿੱਚ ਬੁੱਕਲੇਟ ਦੇ ਉੱਪਰ ਉਸੇ ਦੀ ਫੋਟੋ ਲੱਗੀ ਆ। ਇਹੀ ਮਾਡਲ ਆ ਜਿਹੜਾ ਜਿਹਤੇ ਸੰਤ ਸੀਚੇਵਾਲ ਸਾਹਿਬ ਨੇ ਕੰਮ ਕੀਤਾ, ਇਹੀ ਇਹਦੇ ਵੱਖਰੇ ਵੱਖਰੇ ਨਾਮ ਰੱਖੇ ਗਏ ਆ। ਪੂਰੇ ਦੇਸ਼ ਦੇ ਵਿੱਚ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਇਹ ਦੋ ਹਜ਼ਾਰ ਨੌ ਦੇ ਵਿੱਚ ਲਾਗੂ ਕਰ ਦਿੱਤਾ ਗਿਆ ਸੀ ਪੂਰੇ ਇੰਡੀਆ ਦੇ ਵਿੱਚ ਕਿ ਕੋਈ ਵੀ ਛੱਪੜ ਨਵੀਨੀਕਰਨ ਹੋਣਾ ਤਾਂ ਇਹ ਫਾਰਮੂਲਾ ਅਡਾਪਟ ਹੋਣਾ। ਮੇਰੇ ਕੋਲ ਸਾਰੀਆਂ ਡਿਟੇਲ, ਸਾਰੀਆਂ ਕਿਤਾਬਾਂ ਪਈਆਂ ਨੇ ਤੇ ਇਹਦੇ ਲਈ ਲੁਧਿਆਣਾ ਜ਼ਿਲ੍ਹਾ ਪ੍ਰੀਸ਼ਦ ਨੂੰ ਸਾਹਿਬ ਮਨਮੋਹਨ ਸਿੰਘ ਜੀ ਜਿਹੜੇ ਕਾਂਗਰਸ ਦੇ ਉਸ ਸਮੇਂ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੇ ਬੈਸਟ ਅਵਾਰਡ ਜਿਹੜਾ ਅਵਾਰਡ ਦਿੱਤਾ ਸੀਗਾ ਇਹ ਇਹ ਸਿਰਫ ਇਹ ਮਾਡਲ ਨੂੰ ਤਿਆਰ ਕਰਨ ਤੇ, ਤੇ ਇਹਦੇ ਤੇ ਪਾਲਿਸੀ ਬਣੀ ਸੀਗੀ, ਇਹਦੀਆਂ ਗਾਈਡਲਾਈਨਸ ਨਹੀਂ ਬਣੀਆਂ ਸੀ ਪਹਿਲਾਂ। ਕੀ ਹੁੰਦਾ ਕਿ ਸੈਂਟਰ ਗਵਰਨਮੈਂਟ ਦੀਆਂ ਕਈ ਇੱਦਾਂ ਦੀਆਂ ਪਾਲਿਸੀਆਂ ਨੇ, ਵਰਲਡ ਬੈਂਕ ਨਾਲ ਟਾਈ ਅਪ ਹੋਇਆ ਕਿ ਹਜ਼ਾਰਾਂ ਕਰੋੜ ਰੁਪਈਆ ਲਿਆਂਦਾ ਗਿਆ ਪਾਣੀ ਦੇ ਲਈ, ਪੀਣ ਵਾਲੇ ਪਾਣੀ ਦੇ, ਡਰਿੰਕਿੰਗ ਵਾਟਰ ਦੇ ਲਈ, ਲੇਕਿਨ ਉਹਨਾਂ ਨੇ ਕਿਹਾ ਕਿ ਵੀਹ ਪਰਸੈਂਟ ਤੁਸੀਂ ਸੈਨੀਟੇਸ਼ਨ ਤੇ ਖਰਚਣਾ। ਕਾਂਗਰਸ ਦੀ ਗਵਰਨਮੈਂਟ ਸੀ, ਕੋਈ ਪਾਲਿਸੀ ਨਹੀਂ ਬਣੀ, ਗਾਈਡਲਾਈਨ ਨਹੀਂ ਬਣੀਆਂ। ਸਾਹਿਬ ਮੁਹੰਮਦ ਇਸ਼ਫਾਕ ਨੇ ਉਹ ਗਾਈਡਲਾਈਨਸ ਬਣਾਈਆਂ। ਇੱਕ ਮਿੰਟ ਦੇ ਦਿਓ ਜੀ, ਮੈਂ ਇੱਕ ਮਿੰਟ ਰਹਿ ਗਿਆ ਜੀ, ਭੈਣ ਜੀ ਇੱਕ ਮਿੰਟ ਰਹਿ ਗਿਆ।
ਬੀਬੀ ਜੀ, ਬੀਬੀ ਜੀ, ਉਹਨਾਂ ਨੂੰ ਗੱਲ ਪੂਰੀ ਕਰ ਲੈਣ ਦਿਓ। Let him complete.
ਸੋ ਉਹ ਗਾਈਡਲਾਈਨਸ ਬਣਾਈਆਂ,
ਕੋਈ ਵੀ ਮਾਣਯੋਗ ਮੈਂਬਰ ਕਿਸੇ ਮੈਂਬਰ ਨੂੰ ਇੰਟਰਰਪਟ ਨਾ ਕਰੇ ਜੀ, ਪਲੀਜ਼।
ਸੋ ਉਸ ਤੋਂ ਬਾਅਦ ਇਹ ਗਾਈਡਲਾਈਨਸ ਬਣੀਆਂ ਤੇ ਉਹ ਪੈਸਾ ਜਿਹੜਾ ਕਰੋੜਾਂ ਰੁਪਇਆ ਬਣਿਆ ਪਿਆ ਸੀਗਾ, ਜਿਹਦੇ ਵਿੱਚ ਲੁਧਿਆਣਾ ਜ਼ਿਲ੍ਹਾ ਪ੍ਰੀਸ਼ਦ ਨੂੰ ਪੰਜ ਛੇ ਸੌ ਕਰੋੜ ਆਇਆ, ਸੋ ਹੋਰ ਸਾਰੇ ਦੇਸ਼ ਦੇ ਵਿੱਚ ਗਿਆ, ਤਾਂ ਉਹਦੇ ਨਾਲ ਇਹ ਸਾਰਾ ਕੰਮ ਚੱਲ ਰਿਹਾ। ਲੇਕਿਨ ਇਹਦੇ ਤੇ ਆਪਾਂ ਨੂੰ ਬਹੁਤ ਕੰਮ ਕਰਨ ਦੀ ਲੋੜ ਆ, ਵੱਡਾ ਮਸਲਾ। ਸੋ ਇਹਦੇ ਤੇ ਪਾਰਟੀਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ ਅਸੀਂ ਪਿੰਡਾਂ ਦੇ ਲੋਕਾਂ ਨੂੰ ਜੇ ਸਾਫ਼ ਪੀਣ ਵਾਲਾ ਪਾਣੀ ਤੇ ਪਾਣੀ ਦੇ ਨਿਕਾਸੀ ਦੇ ਪ੍ਰਬੰਧ ਦੇਣੇ ਆ ਤਾਂ ਇਹ ਮਾਡਲ ਅਡਾਪਟ ਹੋਣੇ ਚਾਹੀਦੇ ਆ ਤੇ ਇਹ ਤੇ ਪੱਕੇ ਹੋਣੇ ਚਾਹੀਦੇ ਆ ਛੱਪੜ, ਪਹਿਲਾ ਦੂਜਾ ਪੋਰਸ਼ਨ, ਤਾਂ ਜੋ ਇਹ ਲੌਂਗ ਟਾਈਮ ਇਹ ਸਰਵਾਈਵ ਕਰਨ ਤੇ ਲੋਕਾਂ ਦੀ ਇਹ ਸਮੱਸਿਆ ਦਾ ਹੱਲ ਹੋ ਸਕੇ। ਸੋ ਇਸ ਲਈ ਇਹ ਬਿਲਕੁਲ ਸਹੀ ਸਾਰੀਆਂ ਦੀਆਂ ਰਿਪੋਰਟਾਂ ਵਗੈਰਾ ਪੂਰੀਆਂ ਬੁੱਕਸ ਨੇ ਮੇਰੇ ਕੋਲ ਜਿਹੜੀਆਂ ਮੈਂ ਤੁਹਾਡੇ ਤੱਕ ਪਹੁੰਚਾ ਦੂੰਗਾ ਜੀ। ਧੰਨਵਾਦ ਜੀ।
Thank you.
ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਤਾ, ਹਜੇ ਕੋਈ ਰਹਿੰਦਾ? ਬੈਠੋ, ਚਲੋ ਬੈਠੋ ਬੀਬੀ ਜੀ, ਇੱਕ ਮਿੰਟ ਬੈਠੋ, ਆਪਾਂ ਕਰ ਲੈਂਦੇ ਹਾਂ। ਬੀਬੀ ਇੰਦਰਜੀਤ ਕੌਰ ਜੀ ਬੈਠੋ, ਬੜਾ ਟਾਈਮ ਪਿਆ, ਫੇਰ ਕਰ ਲਿਓ ਗੱਲ, ਫੇਰ ਕਰ ਲਿਓ। ਅੰਮ੍ਰਿਤਪਾਲ ਸੁਖਾਨੰਦ ਕੋਈ ਗੱਲ ਕਰਨਾ ਚਾਹੁੰਦੇ ਸੀ ਸੁਬਾਹ, ਇਹ ਸਭ ਤੋਂ ਸਮਾਰਟ ਬੰਦੇ ਨੇ, ਇਹਨਾਂ ਨੂੰ ਜੀ ਦੇ ਦਿੰਦੇ ਆ ਜੀ।
ਸਭ ਤੋਂ ਪਹਿਲਾਂ ਤਾਂ ਸਪੀਕਰ ਸਾਹਿਬ, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ। ਸਰ, ਮੈਂ ਜਿਹੜੀ ਮੈਂ ਦੋ ਗੱਲਾਂ ਕਰਨਾ, ਇੱਕ ਤਾਂ ਜਿਹੜੀ ਸਵੇਰੇ ਕਰਨਾ ਚਾਹੁੰਦਾ ਸੀ, ਉਹ ਮੇਰੀ ਸੜਕਾਂ ਦੇ ਨਾਲ ਹੀ ਸੰਬੰਧਿਤ ਸੀਗੀ।
ਉਹ ਸਵੇਰ ਦਾ ਟਾਈਮ ਨਹੀਂ ਠੀਕ ਸੀ, ਆਹ ਟਾਈਮ ਠੀਕ ਹੈ, ਹੁਣ ਕਰ ਲਾ।
ਠੀਕ ਹੈ ਜੀ, ਧੰਨਵਾਦ, ਧੰਨਵਾਦ ਜੀ। ਤੇ ਸਰ, ਉਹਦੇ ਵਿੱਚ ਇਹ ਸੀਗੀਆਂ ਕਿ ਸੜਕਾਂ, ਲਿੰਕ ਸੜਕਾਂ ਦੀ ਗੱਲ ਹੋਈ। ਮੈਂ ਮਾਨਯੋਗ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਵੀ ਦਿੱਤਾ ਸੀਗਾ ਕਿ ਜਦੋਂ ਆਪਾਂ ਲਿੰਕ ਸੜਕਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਵਿੱਚ ਇਹ ਕਿਹਾ ਜਾਂਦਾ ਵੀ ਆਰਡੀਐਫ ਫੰਡ ਹੈ ਨਹੀਂ, ਪਰ ਮੰਤਰੀ ਸਾਹਿਬ ਨੇ ਉਹਦੇ ਵਿੱਚ ਇਹ ਕਿਹਾ ਸੀ ਵੀ ਜਿਹੜੇ ਇਲਾਕਿਆਂ ਦੇ ਵਿੱਚ ਮਾਰਕੀਟ ਕਮੇਟੀਆਂ ਦੇ ਕੋਲੇ ਫੰਡ ਹੈਗੇ ਨੇ ਤਾਂ ਤੁਸੀਂ ਸਾਨੂੰ ਦੱਸ ਦਿਓ ਤੇ ਅਸੀਂ ਉਹਨਾਂ ਦੀਆਂ ਸੜਕਾਂ ਬਣਾ ਦਾਂਗੇ। ਤਾਂ ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ ਸੀ ਜੀ, ਸਾਡੇ ਪ੍ਰਪੋਜ਼ਲ ਬਣ ਕੇ ਗਏ ਹੋਏ ਨੇ, ਲਗਭਗ ਅੱਠ ਤੋਂ ਦਸ ਕਰੋੜ ਰੁਪਏ ਅਸੀਂ ਪ੍ਰਪੋਜ਼ਲ ਬਣਾ ਕੇ ਇਹਨਾਂ ਨੂੰ ਭੇਜਿਆ ਹੋਇਆ ਆਲਰੇਡੀ, ਤੇ ਫੰਡ ਵੀ ਹੈਗੇ ਨੇ, ਬਸ ਉਹਨਾਂ ਨੂੰ ਪਾਸ ਕਰ ਦੇਣ। ਸਾਡੀਆਂ ਇੱਕ ਦੋ ਦਿਨ ਲਾਸਟ ਤਰੀਕ ਚੱਲਦੀਆਂ ਜੀ ਉਹਨਾਂ ਦੀਆਂ, ਹੁਣ ਬਣ ਜਾਣਗੀਆਂ। ਜੇਕਰ ਹੁਣ ਨਾ ਬਣੀਆਂ, ਫਿਰ ਉਸ ਤੋਂ ਬਾਅਦ ਉਹ ਛੇ ਮਹੀਨੇ ਤੇ ਜਾਊਗਾ ਕੰਮ ਜੀ। ਬਸ ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਸੀਗਾ ਜੀ। ਬਹੁਤ ਬਹੁਤ ਧੰਨਵਾਦ ਜੀ।
ਠੱਠੀ ਭਾਈ, ਠੱਠੀ ਭਾਈ ਵਾਲੀ ਬਣਾ ਦੀ। ਗਿਆਸਪੁਰਾ ਸਾਹਿਬ ਜੀ, ਆਓ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਕੱਲ ਬਾਜਵਾ ਜੀ ਨੇ ਬੜੀ ਅਪਮਾਨਜਨਕ ਤੇ ਆਪੱਤੀਜਨਕ ਗੱਲ ਕਹੀ ਹੈ। ਮੈਂ ਦੱਸਣਾ ਚਾਹੁੰਦਾ, ਬੜੀ ਇੰਪੋਰਟੈਂਟ ਗੱਲ ਹੈ ਕਿ ਜੋ ਸਾਡੇ ਸੰਤ ਸੀਚੇਵਾਲ ਜੀ ਹੈ,
ਆਪਾਂ ਜਦੋਂ ਜਦੋਂ ਗੱਲ ਹੋ ਗਈ ਹੈ,
ਸੰਤ ਸੀਚੇਵਾਲ ਜੀ ਨਾਲ ਇਹਨਾਂ ਨੂੰ ਇਤਰਾਜ਼ ਹੋ ਸਕਦਾ ਸਪੀਕਰ ਸਾਹਿਬ? ਸਰ, ਸੰਤ ਸੀਚੇਵਾਲ ਜੀ ਨਾਲ ਇਹਨਾਂ ਨੂੰ ਇਤਰਾਜ਼ ਹੋ ਸਕਦਾ, ਪਰ ਜਿਹੜੇ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਕਾਲੀ ਬੇਈ, ਜਿਹਦੇ ਬਾਰੇ ਜਿਹਦੇ ਵਿੱਚ ਗੁਰੂ ਸਾਹਿਬ ਹਰ ਰੋਜ਼ ਕਾਲੀ ਬੇਈ ਦੇ ਵਿੱਚ ਇਸ਼ਨਾਨ ਕਰਦੇ ਰਹੇ ਆ।
ਚਲੋ ਹੁਣ ਸੁਣ ਲਓ, ਸੁਣ ਲਓ, Let him speak. ਤੁਸੀਂ ਜਵਾਬ ਦੇ ਦਿਓ, ਤੁਸੀਂ ਜਵਾਬ ਦੇ ਦਿਓ ਬਾਜਵਾ ਸਾਹਿਬ, ਤੁਸੀਂ ਬੈਠੋ, ਜਵਾਬ ਦੇ ਦਿਓ, ਤੁਸੀਂ ਜਵਾਬ ਦੇ ਦਿਓ।
ਅਸੀਂ ਸਿੱਖ ਹੁੰਨੇ ਆ ਤੇ ਸਾਡੀ ਆਸਥਾ ਗੁਰੂ ਸਾਹਿਬ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਜਿੱਥੇ ਗੁਰੂ ਸਾਹਿਬ ਦੇ ਚਰਨ ਪੈ ਗਏ ਉਹ ਸਾਡੇ ਲਈ ਪਵਿੱਤਰ ਨੇ, ਉਹ ਸਾਡੇ ਲਈ ਪੂਜਣਯੋਗ ਨੇ।
ਜੇ ਉਹ ਕੋਈ ਗੱਲ ਕਰਦੇ, ਤੁਸੀਂ ਬੈਠ ਜਾਓ। ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਜ਼ੀਰੋ ਆਵਰ ਦੇਵਾਂਗੇ, ਬੈਠੋ। All of you will get zero hour.
ਜਿੱਥੇ ਗੁਰੂ ਸਾਹਿਬ ਨੇ ਆਪਣੇ ਚਰਨ ਪਾਏ ਨੇ, ਉਹਨਾਂ ਨੂੰ ਅਸੀਂ ਨਤਮਸਤਕ ਹੁੰਨੇ ਆ, ਅਸੀਂ ਗੁਰੂ ਘਰ ਜਾਂਦੇ ਆ ਸਪੀਕਰ ਸਾਹਿਬ। ਤਾਂ ਅਸੀਂ
ਮੈਂ ਤੁਹਾਨੂੰ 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 ਜੋ ਤੁਸੀਂ ਕਹਿਣਾ, ਤੁਹਾਨੂੰ ਕਹਿਣ ਲਈ ਮੌਕਾ ਮਿਲੂਗਾ, ਬੈਠੋ। ਨਹੀਂ, ਮੈਂ ਮੈਂਬਰ ਨੂੰ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਕੀ ਬੋਲਣਾ, ਕੀ ਨਹੀਂ ਬੋਲਣਾ। No, I can't. No, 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 no. ਤੁਹਾਨੂੰ ਸਮਾਂ ਮਿਲਦਾ।
ਮੈਨੂੰ ਇਹ ਲੱਗਦਾ ਵੀ ਜਦੋਂ ਵੀ ਕੋਈ ਮਾਨਯੋਗ ਮੈਂਬਰ ਕੋਈ ਆਪਣੀ ਗੱਲ ਕਰਨਾ ਚਾਹੁੰਦਾ ਤਾਂ ਉਹਨੂੰ ਕਰ ਲੈਣ ਦੇਣੀ ਚਾਹੀਦੀ ਹੈ। ਜੇ ਸਾਡੇ ਦੇਸ਼ ਦੇ ਵਿੱਚ ਅਸੀਂ ਕੋਈ ਕਿਸੇ ਸੰਤ ਮਹਾਤਮਾ ਦਾ ਸਨਮਾਨ ਨਹੀਂ ਰੱਖ ਸਕਦੇ ਤੇ ਆਪਾਂ ਨੂੰ ਮੇਰਾ ਖਿਆਲ ਹੈ ਇਸ ਤੋਂ ਮਾੜੀ ਗੱਲ ਵੀ ਕੋਈ ਨਹੀਂ ਹੋ ਸਕਦੀ। ਸੋ ਸੰਤ ਸੀਚੇਵਾਲ ਜੀ ਬਾਰੇ ਜੇ ਤੁਸੀਂ ਤੁਹਾਨੂੰ ਕੋਈ ਇਤਰਾਜ਼ ਸੀ, ਤੁਸੀਂ ਕਹਿਤਾ, ਤੇ ਉਹਨਾਂ ਨੂੰ ਉਹਨਾਂ ਬਾਰੇ ਕੋਈ ਪੋਜ਼ਿਟਿਵ ਗੱਲਾਂ ਕਰਨੀਆਂ ਚਾਹੁੰਦੇ ਆ ਤੇ ਕਰ ਲੈਣ ਦੀ। ਆਪਾਂ ਆਪਣੇ ਕੋਲ ਟਾਈਮ ਹੈ, we have ample time, ਕੋਈ ਗੱਲ ਨਹੀਂ। ਬ- ਸ- ਉਹ ਸੰਤ ਵੀ ਨੇ ਜੇ। ਗਿਆਸਪੁਰਾ ਸਾਹਿਬ,
ਇਹ ਗੁਰੂ ਨਾਨਕ ਪਾਤਸ਼ਾਹ ਨੂੰ ਗਲਤ ਬੋਲਣ ਵਾਲੇ ਪ੍ਰਤਾਪ ਸਿੰਘ ਬਾਜਵਾ ਸਿੱਖ ਪੰਥ ਤੋਂ ਮਾਫੀ ਮੰਗੇ, ਸਿੱਖ ਕੌਮ ਤੋਂ ਮਾਫੀ ਮੰਗੇ। ਪ੍ਰਤਾਪ ਬਾਜਵਾ ਸਿੱਖ ਕੌਮ ਤੋਂ ਮਾਫੀ ਮੰਗੇ। ਪ੍ਰਤਾਪ ਬਾਜਵਾ ਸਿੱਖ ਕੌਮ ਤੋਂ ਮਾਫੀ ਮੰਗੇ।
ਸਦਨ ਪੰਦਰਾਂ ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।
ਪ੍ਰਤਾਪ ਬਾਜਵਾ।
ਇਸ ਹਾਊਸ ਦੇ ਨੁਮਾਇੰਦੇ ਹੈ ਤੇ ਮੈਂ ਜਾਣਨਾ ਚਾਹੂੰਗਾ, ਇਹ ਲਾਡੀ ਜੀ ਬੈਠੇ ਇੱਥੇ ਐਮਐਲਏ ਸ਼ਾਹਕੋਟ, ਕੀ ਇਹ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੈ? ਇਹ ਇਕੱਲੇ ਪ੍ਰਤਾਪ ਬਾਜਵਾ ਜੀ ਦਾ ਬਿਆਨ ਹੈ ਜਾਂ ਸਾਰੀ ਕਾਂਗਰਸ ਦਾ ਬਿਆਨ ਹੈ? ਇਹ ਦੱਸਣ ਜਾਣ, ਇਹ ਦੱਸਣ ਜਾਣ ਕਿ ਐਮਐਲਏ ਸ਼ਾਹਕੋਟ ਦੱਸਣਗੇ। ਉਹ ਸ਼ਖਸ ਨੇ ਸਰ ਉਹਨਾਂ ਪਿੰਡਾਂ ਦੇ ਵਿੱਚ ਜੋ ਕੰਮ ਕੀਤਾ ਹੈ ਸਰ ਵਾਤਾਵਰਣ ਦੇ ਲਈ, ਸੀਚੇਵਾਲ ਮਾਡਲ ਸਰ, ਥਾਪੜ ਮਾਡਲ ਹੈ ਕੀ? ਸੀਚੇਵਾਲ ਮਾਡਲ ਦਾ ਰਿਫਾਈਨਡ ਵਰਜ਼ਨ ਹੈ ਸਰ। ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ, ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ। ਅੱਜ ਸਰ ਕੋਈ ਬਾਬੇ ਨਾਨਕ ਦੇ ਦਰਸਾਏ ਹੋਏ ਰਸਤੇ ਤੇ ਇੱਕੋ ਸੰਤ ਚੱਲਦਾ ਪਿਆ, ਅਸੀਂ ਉਹਦੀ ਵੀ ਇਸ ਹਾਊਸ 'ਚ ਬੇਇੱਜ਼ਤੀ ਕਰਤੀ ਸਰ। ਜਿਹਨੂੰ ਦੇਸ਼ ਪਦਮ ਸ਼੍ਰੀ ਦਿੰਦਾ, ਜਿਹਨੂੰ ਦੇਸ਼ ਦਾ ਰਾਸ਼ਟਰਪਤੀ ਕਹਿੰਦਾ ਕਿ ਹਰ ਸਰ ਅਬਦੁਲ ਕਲਾਮ ਜੀ ਨੇ ਕਿਹਾ ਕਿ ਹਰ ਸੂਬੇ ਕੋਲ ਸੰਤ ਸੀਚੇਵਾਲ ਵਰਗਾ ਸੰਤ ਹੋਵੇ, ਅਸੀਂ ਉਹਦੀ ਵੀ ਬੇਇੱਜ਼ਤੀ ਕਰਤੀ ਸਰ। ਸਰ ਇਹ ਹਾਊਸ ਨਿੰਦਾ ਪ੍ਰਸਤਾਵ ਦੇਵੇ ਸਰ, ਇੰਨੇ ਮਹਾਨ ਸੰਤ ਦੀ ਨਿੰਦਿਆ, ਕੀ ਇਹ ਸਾਰੀ ਕਾਂਗਰਸ ਦਾ ਬਿਆਨ ਹੈ ਜਾਂ ਇਕੱਲੇ ਪ੍ਰਤਾਪ ਬਾਜਵਾ ਦਾ ਬਿਆਨ ਹੈ?
ਇਹ ਹੁਣ ਜਾਣਾ ਤੁਸੀਂ ਸਾਰੇ ਨੇ, ਸਾਰੇ ਜਾਣਗੇ ਹੁਣ।
ਸਰ, Sir, they should be expelled.
ਪ੍ਰਗਟ ਸਿੰਘ ਜੀ, ਬਹਿ ਜਾਓ ਯਾਰ, ਬਹਿ ਜਾਓ।
Sir, Times magazine Times magazine ਕਹਿੰਦੀ ਹੈ ਤੀਹ ਵਰਲਡ ਦੇ ਤੀਹ environmentalist, missile man of India ਉਹਨਾਂ ਨੂੰ ਪੂਜਦਾ, ਐਨਜੀਟੀ ਦਾ ਚੇਅਰਮੈਨ ਉਹਨਾਂ ਨੂੰ ਮੰਨਦਾ, ਪਰ ਸਾਡੀ ਬਦਕਿਸਮਤੀ ਹੈ।
ਉਹ ਸਾਡੀ ਵੀ ਸੁਣ ਲੈ।
ਬਾਜਵਾ ਸਾਹਿਬ, ਮਾਫੀ ਮੰਗ ਲਓ, ਮਾਫੀ ਮੰਗੋ, ਗੱਲ ਖਤਮ ਕਰੋ।
ਸਰ,
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਸਰ, ਨਹੀਂ ਤਾਂ ਪਛਤਾਵਾ ਆਉਣਾ ਚਾਹੀਦਾ।
ਦੇਖੋ, ਜਿੱਥੋਂ ਤੱਕ ਸ਼ਹੀਦ ਭਗਤ ਸਿੰਘ ਦੇ ਸਨਮਾਨ ਦਾ ਗੱਲ ਹੈ, ਉਹ ਸਾਰੇ ਸਨਮਾਨਾਂ ਤੋਂ ਉੱਪਰ ਹੈ, ਉਹਨਾਂ ਦਾ ਸਨਮਾਨ ਉਹ ਹਮੇਸ਼ਾ ਰਹੇਗਾ। ਅਮਨ ਅਰੋੜਾ ਜੀ, ਅਮਨ ਅਰੋੜਾ ਜੀ, ਅਮਨ ਅਰੋੜਾ ਜੀ,
ਸਰ, ਮਾਨਯੋਗ ਸਪੀਕਰ ਸਾਹਿਬ, ਨਿੰਦਾ ਪ੍ਰਤਾਪ।
ਸਪੀਕਰ ਸਾਹਿਬ,
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ ਜੀ। ਅਮਨ ਜੀ ਬੈਠੋ।
ਸਪੀਕਰ ਸਾਹਿਬ,
ਮੈਂ ਮੈਂ ਕਹਿੰਦਾ
ਬਾਜਵਾ ਸਾਹਿਬ,
ਡਿਟੇਲ ਚ ਲਿਖ ਕੇ ਨਹੀਂ। ਇੱਕ ਮਿੰਟ ਅਮਨ ਜੀ, ਅਮਨ ਜੀ ਖੜੇ ਆ ਬੀਬਾ, ਅਮਨ ਜੀ ਖੜੇ, ਅਮਨ ਜੀ ਖੜੇ, ਬੈਠੋ ਜੀ, ਬੈਠੋ ਜੀ, ਬੈਠੋ, ਬੈਠੋ, ਬੈਠੋ।
ਬਾਜਵਾ ਸਾਹਿਬ,
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਣ, ਆਪਣੀ ਆਪਣੀ ਜਗ੍ਹਾ ਤੇ ਬੈਠਣ ਔਰ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕਰੋ ਜੀ।
ਰੈਜ਼ੋਲੂਸ਼ਨ।
ਇੱਕ ਮਿੰਟ ਜੀ, ਬਾਜਵਾ ਜੀ, ਬਾਜਵਾ ਜੀ, ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ, ਇੱਕ ਮਿੰਟ ਬੈਠੋ, ਤੁਹਾਡੀ ਗੱਲ ਦਾ ਜਵਾਬ ਮੈਂ ਦਿੰਦਾ।
ਬਾਜਵਾ ਸਾਹਿਬ, ਬਾਜਵਾ ਸਾਹਿਬ।
ਮੈਂ ਬੈਠੋ ਜੀ ਤੁਸੀਂ, ਅਮਨ ਜੀ ਤੁਸੀਂ ਵੀ ਬੈਠੋ, ਅਮਨ ਜੀ ਤੁਸੀਂ ਵੀ ਬੈਠੋ, ਸਾਰੇ ਸਾਥੀ ਬੈਠਣਗੇ। ਬਾਜਵਾ ਜੀ ਬੈਠੋ ਤੁਸੀਂ, ਬੈਠੋ, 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 ਬੈਠੋ। ਮੈਂ ਤੁਹਾਡੀ ਗੱਲ ਦਾ ਜਵਾਬ ਦੇਖੋ, ਹਾਂ ਤੁਸੀਂ ਬੋਲੋਗੇ, ਬੋਲੋਗੇ। ਦੇਖੋ, ਜਿੱਥੋਂ ਤੱਕ ਸਾਡੇ ਸ਼ਹੀਦਾਂ ਦੇ ਸਨਮਾਨ ਦੀ ਗੱਲ ਹੈ, ਇਸ ਤੋਂ ਉੱਪਰ ਕੋਈ ਗੱਲ ਨਹੀਂ। ਸਾਡੇ ਸ਼ਹੀਦ ਸਾਡੇ ਲਈ ਸਨਮਾਨਜਨਕ ਨੇ, ਸਾਡੇ ਰਾਹ ਦਸੇਰੇ ਨੇ, ਸਾਡੇ ਪ੍ਰੇਰਨਾ ਸਰੋਤ ਨੇ, ਲੇਕਿਨ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਹੈ ਉਹ ਤਾਂ ਕਿਸੇ ਰੂਲ ਰੈਗੂਲੇਸ਼ਨ ਦੇ ਨਾਲ ਚੱਲਦੀ ਹੈ ਨਾ।
ਅਗਲੀ ਆਈਟਮ ਲਵਾਂਗੇ। ਜ਼ੀਰੋ ਆਵਰ ਜੀ, ਯੈਸ, ਇੱਕ ਮਿੰਟ ਜੀ।